ਹਾਂਜੀ ਪੰਜਾਬੀਓ, ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਮੇਰਾ ਵੀਰ ਜੁੜਦੇ ਜਾਇਓ, ਸਾਂਝਾ ਕਰਦੇ ਜਾਇਓ, ਕਿਉਂਕਿ ਰੋਜ਼ ਹਰ ਰੋਜ਼ ਕੋਈ ਨਾ ਕੋਈ ਜਿਹੜਾ ਨਵਾਂ ਡਾਕਾ ਪੰਜਾਬ ਦੇ ਹੱਕਾਂ ਤੇ ਵੱਜਦਾ, ਪੰਜਾਬ ਦੇ ਹੱਕ ਰੋਜ਼ ਕੋਈ ਨਾ ਕੋਈ ਖੋਹੇ ਜਾਂਦੇ ਆ, ਰੋਜ਼ ਪੰਜਾਬ ਨੂੰ ਬਰਬਾਦੀ ਵੱਲ ਧੱਕਿਆ ਜਾ ਰਿਹਾ। ਹੁਣ ਤੁਸੀਂ ਮੈਂ ਇੱਕ ਤਾਂ ਆਪਾਂ ਗੱਲ ਕਰਨੀ ਆ ਅੱਜ ਜਿਹੜਾ ਕਾਨੂੰਨ ਬਣਨਾ ਚਾਹੀਦਾ ਉਹਦੇ ਬਾਰੇ, ਵੋਟਾਂ ਦਾ, ਜ਼ਮੀਨ ਲੈਣ ਦਾ, ਨੌਕਰੀਆਂ ਦਾ, ਇੱਕ ਤਾਂ ਇਹਦੇ ਬਾਰੇ ਗੱਲ ਕਰਨੀ ਹੈ। ਇਹਦੇ ਬਾਰੇ ਕੋਈ ਸ਼ਖਸ ਬੋਲਿਆ, ਆਪਾਂ ਉਹਨੂੰ ਦੱਸਣਾ ਇਹ ਭਾਈ ਇਹ ਮਸਲਾ ਐ ਨਹੀਂ ਐ ਹੈਗਾ। ਦੂਜਾ ਆਪਾਂ ਗੱਲ ਕਰਨੀ ਹੈ BBMB ਬਾਰੇ। BBMB ਦੇ ਵਿੱਚ ਜਾਣੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਇੱਕ ਸੇਹ ਦਾ ਤੱਕੜਾ ਜਿਹੜਾ ਪੰਜਾਬ ਦੀ ਹਿੱਕ ਤੇ ਹੋਰ ਲਿਆ ਕੇ ਗੱਡਤਾ ਅਗਲਿਆਂ ਨੇ। ਰਾਜਸਥਾਨ ਤੇ ਹਿਮਾਚਲ ਨੂੰ ਪੱਕੇ ਤੌਰ ਤੇ ਜਿਹੜੀ ਉਹ ਮੈਂਬਰ ਬਣਾਇਆ ਜਾ ਰਿਹਾ BBMB ਦਾ। ਤੁਸੀਂ ਦੇਖਿਆ ਹੜ੍ਹ ਆਏ, ਬਰਬਾਦੀ ਪੰਜਾਬ ਦੀ ਹੋ ਗਈ, ਜਾਨਾਂ ਗਈਆਂ, ਕਿੰਨਾ ਮਾਲੀ ਨੁਕਸਾਨ ਹੋਇਆ, ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ, ਗਰੀਬਾਂ ਦੇ ਘਰ ਰੁੜ ਗਏ, ਨਾ ਰਾਜਸਥਾਨ ਦਾ ਨੁਕਸਾਨ ਨਾ ਕਿਸੇ ਹੋਰ ਸੂਬੇ ਦਾ ਨੁਕਸਾਨ, ਪਰ ਉਹਨਾਂ ਨੂੰ ਪੱਕੇ ਤੌਰ ਤੇ BBMB ਦੇ ਵਿੱਚ ਲਿਆ ਕੇ ਸਥਾਈ ਤੌਰ ਤੇ ਮੈਂਬਰ ਬਣਾਉਣ ਦੀ ਜਿਹੜੀ ਤਿਆਰੀ ਸੈਂਟਰ ਨੇ ਕਰ ਲਈ ਆ। ਜਿਹੜਾ 1966 ਦਾ ਪੰਜਾਬ ਪੁਨਰਗਠਨ ਐਕਟ ਹੈ, ਜਿਹੜੇ ਉਹਦੇ ਕਲੌਜ ਨੇ, ਧਾਰਾਵਾਂ ਨੇ 78, 79, 80, ਜਿਨ੍ਹਾਂ ਨੇ ਪੰਜਾਬ ਦਾ ਸਾਹ ਰਗ ਵੱਢੀ ਹੈ, ਜਿਨ੍ਹਾਂ ਧਾਰਾਵਾਂ ਨੇ, ਜਿਨ੍ਹਾਂ ਨੂੰ ਰੱਦ ਕਰਨ ਦੀ ਗੱਲ ਲਗਾਤਾਰ ਉੱਠੀ, ਲੋਕਾਂ ਨੇ ਉਠਾਈ, ਵੱਖ-ਵੱਖ ਬੁੱਧੀਜੀਵੀਆਂ ਨੇ ਉਠਾਈ, ਡੈਮ ਸੇਫਟੀ ਐਕਟ ਨੂੰ ਚੈਲੰਜ ਕਰਨ ਦੀ ਗੱਲ ਹੋਈ ਪੰਜਾਬ ਦੇ ਵੱਲੋਂ, ਪਰ ਪੰਜਾਬ ਦੀਆਂ ਕਿਸੇ ਸਰਕਾਰਾਂ 'ਚ, ਕਿਸੇ ਲੀਡਰਾਂ 'ਚ, ਕਿਸੇ ਕਾਂਗਰਸੀਆਂ 'ਚ, ਕਿਸੇ ਅਕਾਲੀਆਂ 'ਚ, ਕਿਸੇ BJP 'ਚ, ਕਿਸੇ ਬੌਕਰ ਵਾਲਿਆਂ 'ਚ ਕੋਈ ਜੁਰਤ ਨਹੀਂ, ਕੋਈ ਲੱਤਾਂ 'ਚ ਜਾਨ ਨਹੀਂ ਵੀ ਡੈਮ ਸੇਫਟੀ ਐਕਟ ਦੇ ਖਿਲਾਫ ਇਹ ਚੱਲ ਜਾਣ ਜਾਂ BBMB ਦੇ ਵਿੱਚ ਜਿਹੜੀ ਪੰਜਾਬ ਦੀ ਦਾਅਵੇਦਾਰੀ ਆ ਉਹਨੂੰ ਮਜ਼ਬੂਤ ਕਰਨ। ਜਿਵੇਂ ਅੱਗੇ ਪਾਵਰ ਦਾ ਇੱਕ ਮੈਂਬਰ ਪੰਜਾਬ ਤੋਂ ਸਿੰਚਾਈ ਵਾਲੇ ਪਾਸਿਓਂ ਜਿਹੜਾ ਰਾਜਸਥਾਨ ਦਾ ਇੱਕ ਮੈਂਬਰ ਹੁੰਦਾ ਸੀ, ਉਹ ਵੀ ਬਾਹਰ ਕੱਢ ਦਿੱਤੇ ਗਏ। ਨਾ ਪੰਜਾਬ ਨਾ ਹਰਿਆਣਾ, ਉੱਥੇ ਕੱਖ ਨਹੀਂ, ਸਾਰਾ ਕੰਟਰੋਲ ਸੈਂਟਰ ਦਾ। CISF ਲਿਆ ਕੇ ਉੱਥੇ ਲਾਤੀ ਅਗਲਿਆਂ ਨੇ, ਉਹ ਵੀ ਜਿਹੜਾ ਪੰਜਾਬ ਪੁਲਿਸ ਕੋਲ ਪ੍ਰਬੰਧ ਦਾ ਜਿਹੜਾ ਦੇਖਭਾਲ ਦਾ ਕੰਟਰੋਲ ਸੀਗਾ ਉਹ ਵੀ ਖੋਹ ਲਿਆ ਅਗਲਿਆਂ ਨੇ। ਸੋ ਇਹ ਇਹਨਾਂ ਗੱਲਾਂ ਦੇ ਉੱਤੇ ਮੁੱਦੇ ਬਣਨੇ ਚਾਹੀਦੇ ਆ। ਹੁਣ ਤਰਨਤਾਰਨ ਦੀ ਜਿਮਨੀ ਚੋਣ ਹੈ, ਉੱਥੇ ਮੁੱਦੇ ਕਿਹੜੇ ਆ? ਉਹ ਫਲਾਨਾ ਐ ਕਰਦਾ ਓਏ, ਫਲਾਨਾ ਐ ਕਰਦਾ ਓਏ, ਸਾਨੂੰ ਆਹ ਨਹੀਂ ਚਾਹੀਦਾ, ਉਹ ਸਾਨੂੰ ਉਹ ਚਾਹੀਦਾ। ਬਿਲਕੁਲ ਬੇਤੁਕੇ ਬੇਹੁਦੀਆਂ ਗੱਲਾਂ ਨੇ। ਇੱਕ ਪਾਸੇ ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ, ਪੰਜਾਬ ਦੇ ਹੱਕ ਖੋਹੇ ਜਾ ਰਹੇ ਨੇ, ਦੂਜੇ ਪਾਸੇ ਕੋਈ ਬੰਦਾ ਦੇਖ ਲਓ ਜਿਹੜਾ ਭਗਵੰਤ ਮਾਨ ਦੇ ਜਿੰਦਾ ਲਾਉਣ ਪਹੁੰਚ ਗਿਆ ਸੀਗਾ। ਹੁਣ ਚੱਲ ਭਾਈ ਲਾ ਮੋਰਚਾ, ਅਗਲਿਆਂ ਨੇ ਲਿਆ ਕੇ ਹੋਰ ਗੱਡਤਾ ਤੱਕੜਾ, ਅਗਲਿਆਂ ਨੇ ਲਿਆ ਕੇ ਕਿੱਲ ਹੋਰ ਠੋਕਤਾ ਅਗਲਿਆਂ ਨੇ ਲਿਆ ਕੇ। ਬਿਆਨ ਤੱਕ ਨਹੀਂ ਆਇਆ ਪੰਜਾਬ ਦੇ ਮੁੱਖ ਮੰਤਰੀ ਦਾ, ਕਿਸੇ ਵਿਰੋਧੀ ਧਿਰ ਦੇ ਨੇਤੇ ਦਾ, ਕਿਸੇ ਰਾਜੇ ਵੜਿੰਗ ਦਾ, ਕਿਸੇ ਬਾਜਵੇ ਦਾ, ਕਿਸੇ ਜਾਖੜ ਦਾ, ਕਿਸੇ ਸੁਖਬੀਰ ਬਾਦਲ ਦਾ, ਕੱਖ ਨਹੀਂ ਕੋਈ ਆਇਆ ਉੱਥੇ। ਐਡੇ ਯਾਰ ਗੰਭੀਰ ਮਸਲੇ ਨੇ, ਥੱਲਿਓਂ ਪਾਣੀ ਸਾਡਾ ਮੁੱਕਦਾ ਜਾਂਦਾ, 10-12 ਸਾਲ ਦਾ ਰਹਿ ਗਿਆ, ਦਰਿਆਈ ਪਾਣੀ ਸਾਡਾ ਖੋਹਿਆ ਜਾ ਰਿਹਾ, ਪੱਲੇ ਕੀ ਬਚੂਗਾ? ਰੇਗਿਸਤਾਨ ਬਣ ਜਾਣਾ ਪੰਜਾਬ ਨੇ ਤਾਂ। ਦੂਜੀ ਗੱਲ ਆ, ਰਵਨੀਤ ਬਿੱਟੂ ਕੱਲ੍ਹ ਮੈਂ ਬਿਆਨ ਦਿੰਦਾ ਸੁਣਿਆ ਕਿ ਜੀ ਬੀਜੇਪੀ ਦੇ ਲੀਡਰ ਨੇ ਜਿਹੜੇ, ਜਾਂ ਜਿਹੜੇ ਮੋਦੀ ਵਰਗੇ, ਅਮਿਤ ਸ਼ਾਹ ਵਰਗੇ ਜਾਂ ਬੀਜੇਪੀ ਪਾਰਟੀ ਹੈ, ਤਾਂ ਪੰਜਾਬ ਨੂੰ ਪਿਆਰ ਹੀ ਕਹਿੰਦੇ ਬਹੁਤ ਕਰਦੇ ਆ। ਜੇ ਪੰਜਾਬ ਨੂੰ ਇੰਨਾ ਪਿਆਰ ਕਰਦੇ ਆ, ਲੱਖ ਦੀ ਲਾਹਨਤ ਆ ਤੁਹਾਡੇ ਤੇ, ਪੰਜਾਬੀ ਕਹਾਉਣ ਤੇ। ਪੱਗਾਂ ਬੰਨ੍ਹ ਕੇ, ਸਿਰ ਫਸਾ ਕੇ ਪੱਗਾਂ 'ਚ ਉੱਥੇ ਬਰਾਬਰ ਪ੍ਰੈਸ ਕਾਨਫਰੰਸ 'ਚ ਬਹਿ ਜਾਂਦੇ ਆ, ਜਾਂ ਉਹਨਾਂ ਦੀ ਤਰਫਦਾਰੀ ਕਰਦੇ ਹੋ, ਜਾਂ ਉਹਨਾਂ ਦੀ ਵਡਿਆਈ ਕਰਦੇ ਹੋ, ਪੰਜਾਬ ਲਈ ਐਂ ਸੋਚਦੇ ਆ, ਆਹ ਸਵਾਹ ਸੋਚਦੇ ਆ ਪੰਜਾਬ ਲਈ, ਆਹ ਕਰਦੇ ਆ ਪੰਜਾਬ ਲਈ। ਉਹ ਸਾਰਾ ਕੁਝ ਪੰਜਾਬ ਨੂੰ ਦੱਬੀ ਤੁਰੇ ਆਉਂਦੇ ਆ, ਦੱਬੀ ਤੁਰੇ ਆਉਂਦੇ ਆ। ਆ ਦੇ ਗਏ ਹੜ੍ਹਾਂ 'ਚ ਆ ਕੇ ਪੈਸੇ ਸੈਂਟਰ ਵਾਲੇ। ਸੋ ਪੰਜਾਬ ਦੇ ਲੋਕੋ, ਸਾਡੇ ਮੁੱਦੇ ਗਲੀਆਂ, ਨਾਲੀਆਂ, ਸੜਕਾਂ, ਕੌਣ ਜਿੱਤੂ, ਕੌਣ ਹਰੂ, ਅਸੀਂ ਬੀਜੇਪੀ ਨਾਲ ਆ, ਅਸੀਂ ਬੌਕਰ ਨਾਲ ਆ, ਅਸੀਂ ਕਾਂਗਰਸ ਨਾਲ ਆ, ਅਸੀਂ ਅਕਾਲੀਆਂ ਨਾਲ ਆ, ਅਸੀਂ ਬਾਦਲ ਨਾਲ ਆ, ਸਾਡੇ ਮੁੱਦੇ ਬਾਈ ਇਹ ਨਹੀਂ ਹੈਗੇ। ਲੜਾਈ ਲੜਨੀ ਪੈਣੀ ਹੈ ਅਸਲ ਆਹ ਮੁੱਦਿਆਂ ਤੇ। ਮੈਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਹੋਰ ਜਿਹੜੀਆਂ ਜਥੇਬੰਦੀਆਂ ਭਰਾਤਰੀ ਉਹਨਾਂ ਨੂੰ ਅਪੀਲ ਕਰਦਾ, ਯਾਰ ਸਾਨੂੰ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਆ, ਖੜਨ ਦੀ ਲੋੜ ਆ। ਪੰਜਾਬ ਬਹੁਤ ਵੱਡਾ ਸਰਮਾਇਆ ਪੰਜਾਬ ਦਾ, ਪਾਣੀ ਦਾ ਜੀਵਨ ਹੈ, ਜ਼ਿੰਦਗੀ ਹੈ ਪੰਜਾਬ ਕੋਲੇ, ਪਾਣੀ ਆ, ਹੋਰ ਕੀ ਹੈ ਪੰਜਾਬ ਕੋਲੇ? ਹੌਲੀ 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 ਸਾਰਾ ਕੁਝ ਇੱਕ ਇੱਕ ਕਰਕੇ ਪੰਜਾਬ ਦਾ ਖੋਹ ਰਹੇ ਆ, ਦੱਬ ਰਹੇ ਆ, ਲੁੱਟ ਰਹੇ ਆ। ਪੰਜਾਬ ਵਾਲੇ ਸਾਰੇ ਜਿਹੜੀ ਲੀਡਰਸ਼ਿਪ ਆ ਪੰਜਾਬ ਦੀ, ਸਾਰੀ ਚੁੱਪ ਬੈਠੀ ਹੈ, ਕਿਸੇ ਦਾ ਕੋਈ ਧਿਆਨ ਨਹੀਂ, ਕੋਈ ਮਸਲੇ ਵੱਲ ਧਿਆਨ ਨਹੀਂ, ਹੋਰ ਹੀ ਪਾਸੇ ਲੋਕਾਂ ਨੂੰ ਦੱਬੀ ਫਿਰਦੇ ਆ। ਸਾਨੂੰ ਵੋਟਾਂ ਪਾ ਦਿਓ ਓਏ, ਸਾਡੀ ਸਰਕਾਰ ਬਣਾ ਦਿਓ। ਕਾਂਗਰਸੀ ਕਹਿੰਦੇ ਅਸੀਂ ਐਂ ਕਰ ਦਿਆਂਗੇ, ਬਾਦਲ ਕਹਿੰਦੇ ਅਸੀਂ ਐਂ ਕਰ ਦਿਆਂਗੇ, ਬੌਕਰ ਵਾਲੇ ਕਹਿੰਦੇ ਸਾਨੂੰ ਦੁਬਾਰੇ ਫੇਰ ਲਿਆਓ, ਬੀਜੇਪੀ ਵਾਲੇ ਕਹਿੰਦੇ ਸਾਨੂੰ ਇਕੱਲਿਆਂ ਨੂੰ ਲਿਆ ਕੇ ਦੇਖ ਲਓ। ਕੋਈ ਮੁੱਦਾ, ਕੋਈ ਰਣਨੀਤੀ, ਕੋਈ ਕਿਸਾਨੀ ਬਾਰੇ, ਕੋਈ ਮਜ਼ਦੂਰਾਂ ਬਾਰੇ, ਕੋਈ ਪਾਣੀ ਬਾਰੇ, ਕੋਈ ਰੁਜ਼ਗਾਰ ਬਾਰੇ, ਕੋਈ ਨੌਕਰੀਆਂ ਬਾਰੇ, ਕੋਈ ਰੋਡ ਮੈਪ, ਕੱਖ ਨਹੀਂ ਯਾਰ, ਕੋਈ ਮੁੱਦੇ ਨਹੀਂ। ਨਾ ਸਾਡੇ ਲੋਕ ਗੱਲ ਸੁਣ ਕੇ ਖੁਸ਼ ਆ। ਅਸੀਂ ਧੜਿਆਂ 'ਚ ਫਸੇ ਹੋਏ ਆ, ਅਸੀਂ 40 ਸਾਲ ਦੇ ਅਕਾਲੀ ਆ, ਅਸੀਂ 30 ਸਾਲ ਦੇ ਕਾਂਗਰਸੀ ਆ, ਅਸੀਂ 10 ਸਾਲ ਦੇ ਬੌਕਰ ਵਾਲੇ ਹੋ ਗਏ, ਅਸੀਂ ਹੁਣ ਬੀਜੇਪੀ 'ਚ ਵਗ ਗਏ, ਅਸੀਂ ਆਹ ਕੰਮਾਂ ਤੇ ਖੜੇ ਆ ਯਾਰ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਕਰਦਾ ਬਾਈ, ਤਰਨ ਤਾਰਨ ਦੀ ਜਿਮਨੀ ਚੋਣ ਹੈ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਘੇਰ ਕੇ ਸਵਾਲ ਕਰੋ, ਕਾਂਗਰਸੀਆਂ ਨੂੰ ਵੀ, ਅਕਾਲੀਆਂ ਨੂੰ ਵੀ, ਬੀਜੇਪੀ ਨੂੰ ਵੀ ਤੇ ਬੌਕਰ ਨੂੰ ਵੀ। ਚਾਰੇ ਉੱਥੇ ਮੁੱਖ ਧਿਰਾਂ ਹੈਗੀਆਂ ਨੇ, ਇਹ ਜਿਹੜੀਆਂ ਸੱਤਾ 'ਚ ਰਹੀਆਂ ਨੇ ਜਾਂ ਸੱਤਾ ਦੇ ਵਿੱਚ ਅੱਜ ਮੌਜੂਦ ਨੇ, ਇਹਨਾਂ ਚਾਰੇ ਧਿਰਾਂ ਨੂੰ ਸਵਾਲ ਕਰਨਾ ਬਣਦਾ ਅੱਜ ਉੱਥੇ ਕਿ ਦੱਸੋ ਤੁਸੀਂ ਆਹ ਜਿਹੜਾ ਬੀਬੀਐਮਬੀ ਦੇ ਵਿੱਚ ਲਿਆ ਕੇ ਰਾਜਸਥਾਨ ਤੇ ਹਿਮਾਚਲ ਨੂੰ ਪੱਕਾ ਮੈਂਬਰ ਬਣਾਉਣ ਦੀ ਤਿਆਰੀ ਕਰ ਚੁੱਕਿਆ ਸੈਂਟਰ, ਸੀਆਈਐਸਐਫ ਲਿਆ ਕੇ ਲਾਤੀ, ਪੰਜਾਬ ਦੀ ਦਾਅਵੇਦਾਰੀ ਖਤਮ ਕਰਤੀ ਬੀਬੀਐਮਬੀ ਦੇ ਵਿੱਚ, ਤੁਹਾਡੇ ਪਾਣੀ ਖੋਹ ਲਏ, ਉਹਦੇ ਬਾਰੇ ਤੁਹਾਡੇ ਕੀ ਜਵਾਬ ਨੇ? ਤੁਸੀਂ ਕੀ ਕਰੋਗੇ? ਕਿਵੇਂ ਲੜੋਗੇ ਲੜਾਈ? ਆ ਇੱਧਰ ਮੈਂ ਸਲੂਟ ਕਰਦਾ ਯੋਧਿਆਂ ਨੂੰ, ਸਟਾਲਨ, ਐਮਕੇ ਸਟਾਲਨ, ਤੁਸੀਂ ਉਹਨੇ ਅੱਜ ਇਹ ਕਹਿਤਾ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਬਿੱਲ ਲਿਆ ਰਹੇ ਹਾਂ, ਕਾਨੂੰਨ ਬਣਾਵਾਂਗੇ ਅਸੀਂ ਆਪਦੇ ਮੁਲਕ ਦੇ ਵਿੱਚ ਦੋ ਭਾਸ਼ਾਈ ਫਾਰਮੂਲਾ, ਤਾਮਿਲ ਤੇ ਅੰਗਰੇਜ਼ੀ, ਤੀਜੀ ਕੋਈ ਬੋਲੀ ਇਹ ਖੜਕਣ ਨਹੀਂ ਦੇਣੀ ਅਗਲੇ ਨੇ। ਇਹ ਆ ਜੁਰਤਾਂ, ਇਹ ਆ ਪਾਵਰਾਂ, ਇਹ ਆ ਦਲੇਰੀਆਂ, ਇਹ ਆਪਣੇ ਲੋਕਾਂ ਲਈ, ਆਪਣੀ ਸੱਭਿਅਤਾ ਲਈ, ਆਪਣੇ ਵਜੂਦ ਲਈ, ਆਪਣੀ ਹੋਂਦ ਲਈ ਲੜਨਾ, ਇਹਨੂੰ ਕਹਿੰਦੇ ਆ ਮੁੱਖ ਮੰਤਰੀ ਬਣਨਾ। ਇੱਥੇ ਇਹਨਾਂ ਨੂੰ ਇੱਕ ਫੋਨ ਆਏ ਦਿੱਲੀ ਤੋਂ ਕਿਸੇ ਵੱਡੇ ਬੰਦੇ ਦਾ, ਪੰਜਾਬ ਦੇ ਕਿਸੇ ਮੁੱਖ ਮੰਤਰੀ ਨੂੰ, ਉਹਨਾਂ ਦੇ ਪਜਾਮੇ ਗਿੱਲੇ ਹੋ ਜਾਂਦੇ ਆ ਵੀ ਫੋਨ ਆ ਗਿਆ, ਪਤਾ ਨਹੀਂ ਕੀ ਹੋ ਗਿਆ। ਪੜ੍ਹ ਲਿਓ ਅੱਜ ਦਾ ਐਮ ਕੇ ਸਟਾਲਿਨ ਤਾਮਿਲਨਾਡੂ ਦਾ ਮੁੱਖ ਮੰਤਰੀ ਦਾ ਬਿਆਨ ਪੜ੍ਹ ਲਓ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਿੱਲ ਲਿਆ ਰਹੇ ਹਾਂ, ਕਾਨੂੰਨ ਬਣਾਵਾਂਗੇ ਵੀ ਅਸੀਂ ਦੂਜੀ ਤੀਜੀ ਕੋਈ ਭਾਸ਼ਾ, ਨਾ ਉਰਦੂ, ਨਾ ਹਿੰਦੀ, ਨਾ ਅਰਬੀ, ਕੋਈ ਅਸੀਂ ਇੱਥੇ ਲਾਗੂ ਨਹੀਂ ਹੋਣ ਦੇਣੀ, ਨਾ ਅਸੀਂ ਕਿਸੇ ਬੋਰਡ ਤੇ, ਨਾ ਕਿਸੇ ਸਕੂਲ 'ਚ ਅੰਗਰੇਜ਼ੀ ਤੇ ਤਾਮਿਲ ਦੋ ਬੋਲੀਆਂ ਚੱਲਣਗੀਆਂ। ਤੇ ਸਾਡੇ ਭਰਮਾਰ ਆ ਇੱਥੇ ਹਿੰਦੀ ਦੇ ਬੋਰਡਾਂ ਦੀ। ਤੇ ਆਹ ਸਾਡੇ ਇੱਥੇ ਜਿਹੜਾ ਲੁਧਿਆਣੇ ਭਾਰਤ ਨਗਰ ਚੌਂਕ ਸੀਗਾ, ਉੱਥੇ ਸਾਰੇ ਆਈ ਲਵ ਲੁਧਿਆਣਾ ਅੰਗਰੇਜ਼ੀ 'ਚ ਵੀ ਹੈ, ਹਿੰਦੀ 'ਚ ਵੀ ਹੈ, ਤੇ ਉਧਰੋਂ ਇਕੱਲਾ ਪੰਜਾਬੀ 'ਚ ਲੱਲਾ ਲਿਖਤਾ, ਬਾਕੀ ਸਾਰਾ DH ਵਗੈਰਾ ਜੋ ਸਾਰੇ ਅੰਗਰੇਜ਼ੀ ਦੇ ਅੱਖਰ ਹੈ। ਸਾਡੇ ਦਫ਼ਤਰਾਂ 'ਚ ਪੰਜਾਬੀ ਕੱਢੀ ਜਾ ਰਹੀ ਹੈ, ਸਕੂਲਾਂ 'ਚ ਸਾਡੇ ਬਰਬਾਦੀ ਕੀਤੀ ਜਾ ਰਹੀ ਹੈ, ਜਵਾਕਾਂ ਨੂੰ ਸਾਡੇ ਪੰਜਾਬੀ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਆ ਸਾਡਾ ਮੁੱਖ ਮੰਤਰੀ ਕਹਿੰਦਾ ਸੀਗਾ ਸਤਾਜ ਵਾਲਾ ਕਿ ਜੀ ਮੈਂ ਤਾਂ ਮਤਲਬ ਕਿ ਦੁਕਾਨਾਂ ਦੇ ਬੋਰਡਾਂ ਤੇ ਪੰਜਾਬੀ ਕਰ ਦੂੰਗਾ, ਕਰਤੀ। ਮੈਂ ਜੁਰਮਾਨੇ ਕਰੂੰਗਾ ਜੀ, ਕਰਤੇ। ਇਹਨਾਂ ਦੇ ਪੱਲੇ ਬਾਈ ਕੋਈ ਵਿਜ਼ਨ ਹੀ ਨਹੀਂ ਹੈਗਾ ਯਾਰ। ਪੰਜਾਬ ਦੇ ਲੋਕੋ ਸਮਝੋ, ਪੰਜਾਬ ਦੇ ਕਿਸੇ ਪਾਰਟੀ ਕੋਲੇ ਕੋਈ ਵਿਜ਼ਨ ਨਹੀਂ, ਕੋਈ ਰਣਨੀਤੀ ਨਹੀਂ, ਕੋਈ ਸੋਚ ਨਹੀਂ, ਕੋਈ ਸਮਝ ਨਹੀਂ, ਕੋਈ ਦੂਰਅੰਦੇਸ਼ੀ ਨਹੀਂ, ਕੋਈ ਦਰਦ ਨਹੀਂ, ਸਿਰਫ ਤੇ ਸਿਰਫ ਕੁਰਸੀ। ਵੀ 27 ਚ ਕੁਰਸੀ ਨਾ ਹੱਥ ਪੈ ਜਾਏ ਯਾਰ। ਉਹ ਪੰਜਾਬ ਦੇ ਲੋਕੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ, ਜਾਗੋ ਯਾਰ। ਤੁਸੀਂ ਭੁੱਬਾਂ ਮਾਰ ਕੇ ਰੋਵੋਗੇ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ, ਨਾ ਜ਼ਮੀਨਾਂ, ਨਾ ਪਾਣੀ, ਨਾ ਕੋਈ ਕੁਦਰਤੀ ਵਸੀਲੇ, ਨਾ ਰਾਜਧਾਨੀਆਂ ਤਾਂ ਸਾਡੀਆਂ ਪਹਿਲਾਂ ਹੀ ਗਈਆਂ ਯਾਰ। ਇਹ ਬਹੁਤ ਅਹਿਮ ਮੁੱਦੇ ਨੇ, ਇਹੀ ਸਰਮਾਏ ਨੇ ਅਸਲ ਪੰਜਾਬ ਦੇ। ਆ ਸਾਰਾ ਇਹਨਾਂ ਨੇ ਜਿੰਨੇ ਪਬਲਿਕ ਸੈਕਟਰ ਹੈ ਆ ਲੈ ਕੇ, ਬਿਜਲੀ ਬੋਰਡ ਦੀਆਂ ਜ਼ਮੀਨਾਂ, PWD ਦੇ ਰੈਸਟ ਹਾਊਸ ਆ, 12 ਕਿੱਲੇ ਚੱਕਤੀ ਮੋਹਾਲੀ ਦੇ ਵਿੱਚ ਅਰਬਾਂ ਰੁਪਈਆਂ ਦੀ ਜ਼ਮੀਨ ਆ, 1500 ਕਿੱਲਾ ਖੇਤੀਬਾੜੀ ਯੂਨੀਵਰਸਿਟੀ ਦਾ ਵੇਚਣ ਨੂੰ ਤਿਆਰ ਹੋਈ ਜਾਂਦੇ ਆ। ਆ 300-400 ਕਿੱਲਾ ਹੈਗਾ ਜਿਹੜਾ ਆਪਣਾ ਦੂਜਾ ਪੰਜਾਬ ਐਗਰੋ ਦਾ ਤੇ ਦੂਜਾ ਬਾਗਬਾਨੀ ਵਿਭਾਗ ਦਾ, ਉਹ ਵੇਚਣ ਦੀ ਤਿਆਰੀ ਕਰੀ ਜਾਂਦੇ ਆ। ਇਹ ਸਾਰਾ ਪੰਜਾਬ ਵੇਚ ਕੇ ਇਸ ਵੇਲੇ ਲੁੱਟ ਕੇ ਲਿਜਾਣਾ ਚਾਹੁੰਦਾ ਦਿੱਲੀ ਦੇ ਜਿਹੜੇ ਆਏ ਹੋਏ ਧਾੜਵੀ ਆ ਇੱਥੇ। ਸੋ ਮੈਂ ਤੁਹਾਨੂੰ ਬਾਈ ਬੇਨਤੀ ਕਰਦਾ, ਇਹਨਾਂ ਮੁੱਦਿਆਂ ਤੇ ਯਾਰ ਆਪਾਂ ਧਿਆਨ ਕੇਂਦਰਿਤ ਕਰੋ। ਮੇਰਾ ਰੋਜ਼ ਮੈਂ ਇਸ ਕਰਕੇ ਕਲਪਦਾ ਵੀ ਪੰਜਾਬ ਦੇ ਲੋਕੋ, ਜੇ ਪੰਜਾਬ ਬਚਾਉਣਾ, ਨਸਲਾਂ ਬਚਾਉਣੀਆਂ, ਪੰਜਾਬ ਦੀ ਹੋਂਦ ਬਚਾਉਣੀ ਆ ਤਾਂ ਮੁੱਦਿਆਂ ਤੇ ਆ ਜਾਓ। ਅਗਲੀ ਗੱਲ, ਇੱਕ ਮਿੰਟ ਮਾੜੀ ਜਿਹੀ ਵੀਡੀਓ ਦੇਖ ਲਿਓ, ਆਪਾਂ ਬਾਈ ਬੋਲ ਰਹੇ ਨੇ ਆਪਣੇ।
ਠੀਕ ਹੈ, ਆਪਾਂ ਇੱਥੋਂ ਜ਼ੋਰ ਲਾ ਰੱਖਿਆ ਕਿ ਯਾਰ ਆਪਾਂ ਭਈਏ ਬਾਹਰ ਕੱਢ ਦਈਏ, ਤੇ ਉਹਨਾਂ ਨੂੰ ਗੁੱਡੂ ਆ ਕਿਹੜਾ?
ਠੀਕ ਹੈ, ਮੈਂ ਤਾਂ ਅੱਜ ਇੱਕ ਪਿੰਡ ਗਿਆ ਸੀ, ਮੈਨੂੰ ਕੋਈ ਪੰਜਾਬੀ ਮੁੰਡਾ ਨਹੀਂ ਮਿਲਿਆ ਜਿਹੜਾ ਕੰਮ ਕਰਦੇ ਸਾਡੇ ਖੇਤਾਂ ਦੇ ਵਿੱਚ ਦਿਹਾੜੀ ਲੈ ਕੇ। ਅਗਲੇ ਕਹਿੰਦੇ ਟੌਰ ਨਾਲ ਜਿੰਨੇ ਅਸੀਂ ਤਾਂ ਚੱਲੇ ਆ ਕੰਮ ਤੇ, ਸਾਡੀ ਫੈਕਟਰੀ 'ਚ ਲੱਗੇ ਸੀ, ਉਸ ਲੱਗੇ ਹੋਏ ਆ। ਸੋਲਿਊਸ਼ਨ ਕੀ ਦਿੰਨੇ ਆ?
ਇਹ ਬਾਈ ਆਪਣੇ ਨਾ ਫਿਲਮਾਂ ਵਾਲੇ ਕਲਾਕਾਰ ਨੇ ਕਰਤਾਰ ਚੀਮਾ ਜੀ, ਮਾਡਲਿੰਗ ਵੀ ਕਰਦੇ ਰਹੇ। ਚੀਮਾ ਸਾਹਿਬ, ਗਲਤ ਧਾਰਨਾ ਨਾ ਪੈਦਾ ਕਰੋ ਬਾਈ ਜੀ। ਕੋਈ ਬੰਦਾ ਨਹੀਂ ਇੱਥੋਂ ਕਹਿ ਰਿਹਾ ਵੀ ਕਿਸੇ ਪ੍ਰਵਾਸੀ ਨੂੰ ਭਜਾਓ। ਅਸੀਂ ਸਿਰਫ ਤੇ ਸਿਰਫ ਆਹ ਅਖੌਤੀ ਕਾਮਰੇਡਾਂ ਨੇ ਵੀ ਇਹੀ ਇੱਥੇ ਪਹਿਲਾਂ ਲੋਕਾਂ ਦੇ ਵਿੱਚ ਪਰਸੈਪਸ਼ਨ ਖੜੀ ਕਰਤੀ, ਇੱਕ ਧਾਰਨਾ ਖੜੀ ਕਰਤੀ, ਗੱਲ ਚਲਾਤੀ ਕਿ ਇਹ ਕਹਿੰਦੇ ਆ ਭਜਾਓ ਜੀ। ਅਸੀਂ ਭਜਾਉਣ ਦੀ ਗੱਲ ਕਦੇ ਨਹੀਂ ਕੀਤੀ। ਅਸੀਂ ਕਦੇ ਵੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ, ਕਦੇ ਕਿਸੇ ਮਨੁੱਖਤਾ ਦੇ, ਕਦੇ ਇਨਸਾਨ ਦੇ ਖਿਲਾਫ ਨਹੀਂ ਹੈਗੇ। ਕੰਮ ਕਰਦੇ ਹੁਣ ਪ੍ਰਵਾਸੀ ਕੋਈ ਆ ਦਾਣਾ ਮੰਡੀਆਂ ਦੇ ਵਿੱਚ ਝਾੜ ਨੂੰ ਝਾੜ ਲਾਉਣਾ, ਪੱਖਾ ਲਾਉਣਾ ਝਾੜ ਤੇ ਦੂਜਾ ਝੋਨਾ ਲਾਉਣਾ, ਬੋਰੀਆਂ ਭਰਨੀਆਂ, ਇਹ ਸਾਰਾ ਉਹੀ ਕਰ ਰਹੇ ਨੇ। ਝੋਨਾ ਲਾ ਕੇ ਵੀ ਉਹੀ ਗਏ ਆ। ਕੰਮ ਕਰਨ ਦੀ ਕੋਈ ਰੋਕ ਟੋਕ ਨਹੀਂ। ਕਦੇ ਨਹੀਂ ਕਿਸੇ ਨੇ ਕਿਹਾ, ਸਾਡੇ ਮੂੰਹੋਂ ਇੱਕ ਵਾਰੀ ਕਹਿ ਦਿਓ ਵੀ ਅਸੀਂ ਕਦੇ ਕਿਹਾ ਹੋਵੇ ਭਜਾ ਦਿਓ, ਕੰਮ ਨਹੀਂ ਕਰਨ ਦੇਣੇ। ਸਾਡੇ ਬੰਦੇ ਕੰਮ ਕਰਦੇ ਆ ਜਾ ਕੇ ਦੂਜੇ ਸੂਬਿਆਂ ਦੇ ਵਿੱਚ, ਦੂਜੇ ਮੁਲਕਾਂ ਦੇ ਵਿੱਚ। ਅਸੀਂ ਸਿਰਫ ਤੇ ਸਿਰਫ ਜਿਹੜੀ ਗੱਲ ਦਾ ਰੌਲਾ ਪਾ ਰਹੇ ਹਾਂ, ਤੁਸੀਂ ਉਹਨੂੰ ਗਲਤ ਪਾਸੇ ਲਿਜਾ ਰਹੇ ਹੋ, ਹੋਰ ਪਾਸੇ ਗੱਲ ਨੂੰ ਘੁਮਾ ਰਹੇ ਹੋ। ਅਸੀਂ ਕਹਿ ਰਹੇ ਹਾਂ ਹਿਮਾਚਲ 'ਚ ਕਾਨੂੰਨ ਹੈ, ਉੱਤਰਾਖੰਡ 'ਚ ਕਾਨੂੰਨ ਹੈ, ਨਾਗਾਲੈਂਡ, ਮਨੀਪੁਰ, ਮਿਜ਼ੋਰਮ, ਅਸਾਮ, ਰਾਜਸਥਾਨ, ਇਹਨਾਂ ਸੂਬਿਆਂ ਦੇ ਵਿੱਚ ਕਾਨੂੰਨ ਬਣੇ ਹੋਏ ਨੇ। ਉੱਥੋਂ ਦੀ ਜ਼ਮੀਨ ਨਹੀਂ ਕੋਈ ਬਾਹਰਲਾ ਬੰਦਾ ਲੈ ਸਕਦਾ। ਉੱਥੋਂ ਦੇ ਵਿੱਚ ਨੌਕਰੀ ਲੈਣੀ ਹੈ ਤਾਂ ਉਹਨਾਂ ਨੇ ਸ਼ਰਤਾਂ ਪੂਰੀਆਂ ਕਰਨੀਆਂ। ਹਿਮਾਚਲ ਦੇ ਵਿੱਚ ਤਾਂ ਤੁਸੀਂ ਨੌਕਰੀ ਲੈ ਹੀ ਨਹੀਂ ਸਕਦੇ, ਉੱਥੋਂ ਦਾ ਬੋਨਾਫਾਈਡ ਹੀ ਲਊਗਾ। ਉੱਤਰਾਖੰਡ ਦੇ ਵਿੱਚ ਤੁਸੀਂ ਜ਼ਮੀਨ ਨਹੀਂ ਜਾ ਕੇ ਲੈ ਸਕਦੇ, 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹਿਆਂ ਦੇ ਵਿੱਚ ਕੋਈ ਐਗਰੀਕਲਚਰ ਲੈਂਡ। ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਪੰਜਾਬ 'ਚ ਕਾਨੂੰਨ ਬਣਨਾ ਚਾਹੀਦਾ। ਜਿਹਨੇ ਵੋਟ ਬਣਾਉਣੀ ਹੈ, ਸ਼ਰਤਾਂ ਪੂਰੀਆਂ ਕਰੂਗਾ। ਜਿਹਨੇ ਨੌਕਰੀ ਲੈਣੀ ਹੈ, ਉਹ ਪੰਜਾਬ ਦਾ ਡੋਮਿਸਾਈਲ, ਪੰਜਾਬ ਦਾ ਬੋਨਾਫਾਈਡ ਨੂੰ ਪਹਿਲ ਹੋਣੀ ਚਾਹੀਦੀ ਹੈ। ਬਾਹਰਲਾ ਬੰਦਾ ਕੋਈ ਵੀ ਆ ਕੇ ਸਾਡੀ ਐਗਰੀਕਲਚਰ ਜਿਹੜੀ ਲੈਂਡ ਹੈ, ਵਾਹੀਯੋਗ ਜਿਹੜੀ ਜ਼ਮੀਨ ਆ, ਭੂਮੀ, ਉਹ ਨਾ ਲਵੇ। ਇਹਦੇ ਲਈ ਕਾਨੂੰਨ ਬਣਨਾ ਚਾਹੀਦਾ ਜੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੀ ਵਿਰਾਸਤ ਨੂੰ, ਸੱਭਿਅਤਾ ਨੂੰ ਬਚਾਉਣਾ ਤਾਂ। ਅਸੀਂ ਗੱਲ ਕੀ ਕਰ ਰਹੇ ਹਾਂ? ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਹਾਂ। ਉਹਦਾ ਸੰਵਿਧਾਨਕ ਦਾਇਰੇ ਦੇ ਵਿੱਚ ਹੀ ਆਉਂਦੀਆਂ ਨਾ ਗੱਲਾਂ। ਤੁਸੀਂ ਇਹਨੂੰ ਗੱਲ ਨੂੰ ਰੰਗਤ ਹੀ ਹੋਰ ਦੇ ਰਹੇ ਹੋ, ਮੋੜਾ ਹੀ ਹੋਰ ਦੇ ਰਹੇ ਹੋ, ਕਹਾਣੀ ਹੋਰ ਪਾਸੇ ਲਿਜਾਈ ਜਾਂਦੇ ਹੋ ਵੀ ਨਹੀਂ ਜੀ, ਇਹ ਤਾਂ ਭਜਾਉਂਦੇ ਆ। ਮੇਰੇ ਮੂੰਹੋਂ ਕਦੇ ਸੁਣਿਆ ਸੀ ਭਜਾਉਣ ਦੀ ਗੱਲ ਕੀਤੀ ਹੋਵੇ? ਆਹੀ ਗੱਲ ਕਾਮਰੇਡਾਂ ਨੇ ਚੱਕੀ ਸੀ, ਇਹ ਭਜਾਉਣ ਦੀ ਗੱਲ ਕਰਦਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਾਮਰੇਡੋ, ਅਸੀਂ ਇਹ ਕਦੇ ਨਹੀਂ ਗੱਲ ਕਹੀ। ਮੈਂ ਹਮੇਸ਼ਾ ਗੱਲ ਕਹੀ ਹੈ ਵੀ ਇਹ ਕਾਨੂੰਨ ਬਣਨੇ ਚਾਹੀਦਾ ਹੈ। ਜੇ ਇਸੇ ਮੁਲਕ ਦੇ ਅੰਦਰ ਇੱਕ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਦੂਜੇ ਸੂਬਿਆਂ ਦੇ ਕਾਨੂੰਨ ਹੈਗੇ ਆ, ਉਹਨਾਂ ਨੇ ਆਪੋ ਆਪਣੀ ਸੱਭਿਅਤਾ, ਆਪਣੇ ਵਸੀਲੇ ਬਚਾਉਣ ਲਈ ਕਾਨੂੰਨ ਬਣਾਏ, ਤਾਂ ਪੰਜਾਬ ਕਿਉਂ ਨਹੀਂ ਬਣਾ ਸਕਦਾ? ਪਰ ਰੌਲਾ ਤਾਂ ਉੱਥੇ ਹੀ ਹੈ। ਉਹ ਕਹਾਵਤ ਆ ਵੀ ਡੁੱਬੀ ਦਾ ਤਾਂ ਜੇ ਸਾਹ ਨਾ ਆਇਆ। ਹੁਣ ਰੌਲਾ ਤਾਂ ਸਾਡੇ ਲੀਡਰਾਂ ਦੀ ਜਿਹੜੀ ਸਮਰੱਥਾ ਤੇ ਖੜਾ ਹੈ, ਉਹਨਾਂ ਦੀ ਕਿੰਨੀ ਕੁ ਉਹਨਾਂ 'ਚ ਦਲੇਰੀ ਹੈ, ਜੁਰਤ ਆ, ਗੱਲ ਤਾਂ ਉੱਥੇ ਖੜੀ ਹੈ। ਇਹ ਚੱਡਾਂ ਪੂਛ ਲੈ ਲੈਂਦਾ ਮਿੰਟ 'ਚ, ਕੋਈ ਦਿੱਲੀਓਂ ਫੋਨ ਆ ਜਾਂਦਾ ਨਾਲ ਦੀ ਨਾਲ ਸੈਂਟਰ ਵਾਲਿਆਂ ਦਾ, ਉਹਦੀ ਲੱਤਾਂ ਕੰਬਣ ਲੱਗ ਜਾਂਦੀਆਂ ਐ। ਇਹ ਕਾਨੂੰਨ ਬਣਾ ਲੈਣਗੇ।
ਜੇ ਬੀਬੀਐਮਬੀ ਦਾ ਸਾਡੇ ਪਾਣੀਆਂ ਦੇ ਮੁੱਦੇ ਲੜ ਲੈਣਗੇ? ਹੈ ਜੁਰਤ, ਹੈ ਹਿੰਮਤ? ਬਿਆਨ ਤੱਕ ਦੇਣ ਦੀ ਜੁਰਤ ਨਹੀਂ ਬਾਈ ਕਿਸੇ ਦੇ ਵਿੱਚ, ਬਿਆਨ ਤੱਕ ਦੇਣ ਦੀ ਯਾਰ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਪੰਜਾਬੀ ਅਪੀਲ ਹੈ ਯਾਰ ਬਾਈ, ਤੁਹਾਡੀਆਂ ਨਸਲਾਂ ਨੇ ਤੁਹਾਨੂੰ ਮਾਫ ਨਹੀਂ ਉਹ ਕਰਨਾ ਵੀ ਜਦੋਂ ਪੰਜਾਬ ਲੁੱਟਿਆ ਪੱਟਿਆ ਜਾ ਰਿਹਾ ਸੀ, ਪੰਜਾਬ ਖੋਹਿਆ ਖਿੰਝਿਆ ਜਾ ਰਿਹਾ ਸੀ, ਪੰਜਾਬ ਬਰਬਾਦ ਕੀਤਾ ਜਾ ਰਿਹਾ ਸੀ, ਸਾਡੇ ਲੋਕ ਅੰਨ੍ਹੇ ਹੋਏ ਫਿਰਦੇ ਸੀ ਨਿੱਜੀ ਹਿੱਤਾਂ ਪਿੱਛੇ, ਗਰਜਾਂ ਪਿੱਛੇ, ਧੜਿਆਂ ਪਿੱਛੇ, ਪਾਰਟੀਆਂ ਪਿੱਛੇ ਝੰਡੇ ਚੱਕੀ ਫਿਰਦੇ ਸੀ। ਆ ਤੁਹਾਨੂੰ ਪਾਰਟੀਆਂ ਨਾਲ ਮੋਹ ਆ, ਮੈਂ ਹਮੇਸ਼ਾ ਕਹਿਣਾ, ਕਿਸੇ ਨੂੰ ਅਕਾਲੀਆਂ ਦਾ ਮੋਹ ਆਉਂਦਾ, ਕਿਸੇ ਨੂੰ ਬੀਜੇਪੀ ਦਾ, ਕਿਸੇ ਨੂੰ ਕਾਂਗਰਸ ਦਾ, ਕਿਸੇ ਨੂੰ ਬੌਕਰ ਦਾ। ਤੁਹਾਨੂੰ ਪੰਜਾਬ ਨਾਲ ਮੋਹ ਹੈਗਾ? ਆਪਣੀ ਮਿੱਟੀ ਨਾਲ ਕੋਈ ਦਰਦ ਹੈਗਾ? ਆਪਣੇ ਪਾਣੀਆਂ ਨਾਲ ਮੋਹ ਹੈਗਾ? ਊਂ ਤਾਂ ਰੋਜ਼ ਗੁਰਦੁਆਰੇ ਜਾਂਦੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਪੜ੍ਹਦੇ ਹੋ, ਕੋਈ ਨੂੰ ਬਚਾਉਣ ਦੀ ਗੱਲ ਕਰਦਾ ਕਦੇ ਸੋਚਿਆ? ਆਹ ਇੱਕ ਕਾਮਰੇਡ ਆ ਗਿਆ ਥੱਲੇ, ਇਹਨੂੰ ਵੀ ਜਵਾਬ ਦਿੰਦਾ। ਕਹਿੰਦਾ ਤੂੰ ਆਪ ਕਹਿ ਰਿਹਾ ਇੱਕ ਵੀਡੀਓ ਦੇ ਵਿੱਚ, ਗੱਲ ਸੁਣ, ਮੈਂ ਕਿੱਥੇ ਕਹਿ ਰਿਹਾ? ਮੈਂ ਉੱਥੇ ਕਹਿ ਰਿਹਾ ਵੀ ਜਿੱਥੇ ਬੰਦਾ ਲਿਆਉਣਾ, ਖੇਤ 'ਚ ਕੰਮ ਕਰਦਾ ਖੇਤ 'ਚ ਰੱਖ ਲਓ, ਘਲਾੜੇ ਦੇ ਕੰਮ ਕਰਦਾ ਘਲਾੜੇ 'ਚ ਰੱਖ ਲਓ, ਕਾਰਖਾਨੇ 'ਚ ਕੰਮ ਕਰਦਾ ਕਾਰਖਾਨੇ 'ਚ ਰੱਖ ਲਓ। ਇਹਨਾਂ ਨੂੰ ਬਿੱਡਾਂ ਤੱਕ ਨਾ ਲਿਜਾਓ, ਚੁੱਲ੍ਹਿਆਂ ਤੱਕ ਨਾ ਲਿਜਾਓ। ਉੱਥੇ ਗੱਲ ਕਹੀ ਹੈ ਮੈਂ। ਇਹ ਗੱਲ ਨੂੰ ਹੋਰ ਪਾਸੇ ਨਾ ਮੋੜਾ ਦਿਓ ਅਖੌਤੀ ਕਾਮਰੇਡੋ, ਮੁੱਦੇ ਤੇ ਆਓ। ਹਮੇਸ਼ਾ ਪੰਜਾਬ ਦੇ ਉਲਟੀ ਭੁਗਤੇ ਹੋ। ਜਦੋਂ ਪੰਜਾਬ ਦੀ ਗੱਲ ਪਾਣੀ ਕਿੱਥੇ ਲੜਿਆ ਤੁਸੀਂ ਪਾਣੀਆਂ ਲਈ, ਚੰਡੀਗੜ੍ਹਾਂ ਲਈ, ਕਿੱਥੇ ਲੜੋ ਬੋਲੀਆਂ ਲਈ, ਕਿੱਥੇ ਲੜੋ ਧਰਤੀ ਲਈ, ਦੱਸ ਦਿਓ ਮੈਨੂੰ। ਆਹੀ ਕੁਛ ਤੁਸੀਂ ਪਹਿਲਾਂ ਕੀਤਾ, ਪਿੱਠੂ ਬਣ ਕੇ ਸਰਕਾਰ ਦੇ ਹੱਥ ਠੋਕੇ ਬਣ ਕੇ ਤੁਸੀਂ ਪਹਿਲਾਂ ਹੱਥਾਂ 'ਚ ਖੇਡਦੇ ਰਹੇ ਉਹਨਾਂ ਦੇ। ਜੇ ਹੈ ਹਿੰਮਤ ਤੁਹਾਡੇ, ਜੋਗਿੰਦਰ ਉਗਰਾਹਾਂ ਨੂੰ ਲਿਆਓ, ਲਿਆਓ ਕਦੇ ਬਿਠਾਓ ਡਿਬੇਟ ਦੇ ਵਿੱਚ, ਆ ਜਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਇੱਥੇ ਕੱਲੀਆਂ ਟਿੱਪਣੀਆਂ ਕਰਨ ਵਾਲੀ ਹੋ। ਜੇ ਹੈਗੀ ਹਿੰਮਤ ਤਾਂ ਮੈਂ ਫੇਰ ਕਹਿਣਾ ਆ ਜਾਓ, ਮੈਂ ਚੈਲੰਜ ਕਬੂਲ ਕਰਦਾ। ਲਿਆਓ ਜੋਗਿੰਦਰ ਉਗਰਾਹਾਂ ਨੂੰ ਤੁਹਾਡੇ ਨੂੰ, ਲਿਆਓ ਅਖੌਤੀ ਕਾਮਰੇਡਾਂ ਨੂੰ, ਆਓ ਬੈਠ ਕੇ ਗੱਲ ਕਰਦੇ ਹਾਂ ਪੰਜਾਬ ਦੇ ਮੁੱਦਿਆਂ ਤੇ। ਤੇ ਤੁਸੀਂ ਕਿੱਥੇ ਖੜੇ ਹੋ, ਕਿੱਥੇ ਗੱਦਾਰੀ ਕੀਤੀ ਹੈ, ਮੈਂ ਸਾਬਤ ਕਰੂੰਗਾ। ਜਾਂ ਮੇਰੇ ਖਿਲਾਫ ਤੁਸੀਂ ਲਿਆਓ, ਕੀ ਕੱਢ ਕੇ ਲੈ ਕੇ ਆਉਂਦੇ ਹੋ, ਆ ਜਾਓ, ਮੇਰਾ ਖੁੱਲ੍ਹਾ ਚੈਲੰਜ ਆ ਤੁਹਾਨੂੰ। ਐਵੇਂ ਥੱਲੇ ਟਿੱਪਣੀਆਂ ਕਰਤੀਆਂ, ਰੀਲਾਂ ਵੀਡੀਓ ਜੇ ਬਣਾ ਕੇ ਪਾਉਣ ਲੱਗ ਗਏ, ਟਰੋਲ ਕਰਨ ਲੱਗ ਗਏ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਮੈਂ ਪੰਜਾਬ ਲਈ ਸਿੱਧਾ ਤੁਰਿਆ ਹੋਇਆ, ਐ ਨੱਕ ਦੀ ਸੇਧ ਸਾਹਾਂ ਧੜਕਦਾ, ਜਾਗਦੇ ਪੈਂਦੇ ਸੌਂਦੇ ਉੱਠਦੇ ਬਹਿੰਦੇ ਨੇ। ਤੁਹਾਡੇ ਵਰਗਾ ਨਹੀਂ ਹੈਗਾ ਮੈਂ। ਤੁਹਾਡੇ ਵਰਗਾ ਹੁੰਦਾ ਹੁਣ ਕਿਸੇ ਪਾਰਟੀ ਦੇ ਲੱਗ ਕੇ ਨਾ ਝੜ ਕੇ ਢਾਹੇ ਤੇ ਟਿਕਟ ਟੁਕਟ ਲੈ ਕੇ ਐਮਐਲਏ ਬਣਿਆ ਬੈਠਾ ਹੁੰਦਾ। ਲੜੂੰਗਾ, ਅਖੀਰਲੇ ਸਾਹ ਤੱਕ ਲੜੂੰਗਾ।